ਪਤਾ ਨਹੀਂ ਕਿਹੜੀ ਮਾੜੀ ਜੜ ਵਾਲੇ ਨੇ ਤੇਰੇ ਪੈਰਾਂ ਦੀ ਮਿੱਟੀ ਚੱਕੀ ਹੋਈ ਹੈ।
ਤੈਨੂੰ ਬੜਾ ਪਤਾ ਮਿੱਟੀ ਚੱਕੀ ਐ ਨਾ ਚੱਕੀ ਐ।
ਵੱਡੀ ਬੇਬੇ ਰਾਤ ਮੇਰੇ ਸੁਪਨੇ ਚ ਆਈ ਸੀ। ਐਡਾ ਸਰੀਰ ਬੇਬੇ ਦਾ ਕਿਤੇ ਫੁੱਲਿਆ ਪਿਆ ਜਿਵੇਂ ਪਾਣੀ ਭਰਿਆ ਹੁੰਦਾ, ਤੇ ਮੂੰਹ ਮੂੰਹ ਜਮਾ ਹੀ ਇੰਨਾ ਕੁ। ਮੈਂ ਤਾਂ ਪਹਿਲਾਂ ਦੇਖ ਕੇ ਡਰ ਗਈ। ਮੈਨੂੰ ਕਹਿੰਦੀ, ਕੁੜੇ ਸਰਜੀਤ ਕੌਰ ਹੈ? ਸਰਜੀਤ ਕਹਿੰਦੀ, ਭੂਰੇ ਦੇ ਪੈਰਾਂ ਦੀ ਮਿੱਟੀ ਚੱਕੀ ਹੋਈ ਹੈ। ਮੈਂ ਤਾਂ ਭਾਈ ਉਸੇ ਵੇਲੇ ਤਰਕ ਜਾਣੇ ਉੱਠੀ। ਮੈਂ ਕਿਹਾ ਹੈ, ਜਦ ਆਲੇ ਦੁਆਲੇ ਦੇਖਿਆ ਬੇਬੇ ਹੈ ਹੀ ਨਾ। ਮੈਨੂੰ ਤਾਂ ਫਿਕਰ ਲੱਗਾ ਪਿਆ, ਤਾਂ ਹੀ ਮੈਂ ਭੱਜੀ ਭੱਜੀ ਇੱਥੇ ਆਈ ਖੇਤ। ਮੈਂ ਕਿਹਾ ਜਾ ਕੇ ਦੇਖਾਂ ਤਾਂ ਸਹੀ ਵੀ ਠੀਕ ਤਾਂ ਹੈਗਾ ਕਿ ਨਹੀਂ। ਉਹੀ ਗੱਲ।
ਰੋਟੀ ਤਾਂ ਖਵਾਈ ਨਹੀਂ ਦੀ ਬੇਬੇ ਦੀ, ਨਾ ਕੱਪੜਾ ਜਿਹੜਾ ਦਿੱਤਾ ਦੀ ਬੇਬੇ ਦਾ, ਹੁਣ ਸੁਪਨੇ 'ਚ ਤਾਂ ਆਊਗੀ ਉਹ।
ਖਵਾਈ ਕਿੱਦਾਂ ਨਹੀਂ ਸੀ? ਖਵਾਈ ਆ ਰੋਟੀ।
ਮਕਲਾਵਾ ਖਵਾਈ ਦੀ ਰੋਟੀ, ਜਦੋਂ ਰੋਟੀ ਖਵਾਉਣ ਦਾ ਟਾਈਮ ਤੇ ਤਾਂ ਤੇਰੇ ਨਿਰਾਲੇ ਬਾਬੇ ਢੋਲਕੀਆਂ 'ਚ ਕੀ ਫਿਰਦੇ ਤੇ ਉੱਥੇ ਹੈ? ਕੱਪੜਾ ਲੀੜਾ ਦਿੱਤਾ ਬੇਬੇ ਦਾ ਕਦੇ? ਉਹਦਾ ਮੰਗੂਗੀ ਹੁਣ ਕੱਪੜਾ ਲੀੜਾ ਆਪਦਾ ਭਾਈ।
ਚੱਲ ਕੋਈ ਨਹੀਂ, ਬੇਬੇ ਦੇ ਨਾਂ ਦੀ ਰੋਟੀ ਖਵਾ ਦੇਵਾਂਗੇ।
ਉਹੀ ਤਾਂ ਨਾ ਉਹਦੀ ਰੋਟੀ ਖਵਾ ਦੇਂਗੇ। ਉਧਰ ਬੈਠਾ ਬਾਪੂ ਨੂੰ ਵੀ ਪੁੱਛ ਲਿਆ ਕਰ ਕਦੇ ਨਾ ਕਦੇ ਮਾੜਾ ਮੋਟਾ।
ਉਹ ਰਾਜਗੁੰਡੀ ਕਰਕੇ ਨਹੀਂ ਪੁੱਛਦੀ।
ਪੁੱਛਦੀ ਨਹੀਂ ਰਾਜਗੁੰਡੀ ਕਰਕੇ, ਨਾਲੇ ਹੋਰ ਫਿਰ ਮਰੇ ਤੋਂ ਕਹਾ ਬੈਣ ਪਾਉਂਦੀ ਜਾਵੇਂਗੀ ਆ ਕਿ ਮੇਰੇ ਸਿਰ ਦੇ ਬਾਬਲਾ ਛੱਡ ਕੇ ਤੁਰ ਗਿਆ ਵੇ ਹੈ।
ਬਾਬਲ ਤਾਂ ਬਾਬਲ ਹੀ ਆ।
ਉਹ ਫਿਰ ਮਰਿਆਂ ਨੂੰ ਕੀ ਫਾਇਦਾ ਰੋਣ ਦਾ ਹੈ?
ਤੈਨੂੰ ਦੱਸਿਆ ਨਾ ਮੈਂ ਰਾਜ ਗੁੰਡੀ ਕਰਕੇ ਨਹੀਂ ਜਾਂਦੀ। ਜਦ ਮੈਂ ਜਾਂਦੀ ਆ ਮੱਥੇ ਵੱਟ ਪਾ ਲੈਂਦੀ ਤੇਰੀ ਭਰਜਾਈ।
ਤੈਂ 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 ਰਾਜ ਤੋਂ ਕੀ ਲੈਣਾ? ਤੈਂ ਰਾਜ ਤੋਂ ਕੀ ਲੈਣਾ?
ਕੀ ਗੱਲ, ਘਰ ਤਾਂ ਉਹਦੇ ਗੁੰਡੀ ਦੇ ਜਾਣਾ, ਮੈਂ ਰਾਜ ਦੇ ਜਾਣਾ ਘਰ ਤਾਂ।
ਤੈਂ ਆਪ ਦਾ ਆਪ ਦਾ ਉਹਦੇ ਬੇਬੇ ਬਾਪੂ ਕੋਲੇ ਉਹਦੇ ਕਰਕੇ ਜਾਣਾ ਹੁੰਦਾ ਹੈ, ਬਾਪੂ ਬੈਠਾ ਉਹਦੇ ਕਰਕੇ ਜਾਣਾ।
ਮੇਰੀ ਗੱਲ ਸੁਣ ਇੱਕ, ਫਿਰ ਤਾਂ ਕਹੇਂਗਾ ਮੈਂ ਸਰਜੀਤ ਕੌਰ ਭੌਂਕਦੀ ਆ ਕੁੱਤੇ ਵਾਂਗੂ। ਪਿਛਲੀ ਵਾਰ ਜਦੋਂ ਆਪਾਂ ਦੋਨੇ ਬੇ ਬਾਪੂ ਦੀ ਖਬਰ ਲੈਣ ਗਏ ਆ, ਮੈਂ ਕਿਹਾ ਚੱਲ ਬਾਪੂ ਨੂੰ ਬੁਖਾਰ ਚੜਦਾ, ਤੈਨੂੰ ਬੁਲਾ ਲਿਆ ਹੱਸ ਕੇ ਗੁੰਡੀ ਨੇ, ਮੈਨੂੰ ਬੁਲਾਇਆ?
ਉਹ ਤੈਂ ਤੈਂ ਉਹ ਤੋਂ ਮੱਕੀ ਲੈਣੀ ਹੈ, ਤੈਂ ਇਧਰ ਬਾਪੂ ਨੂੰ ਬੁਲਾਉਣ ਜਾਣਾ।
ਮੈਨੂੰ ਨਹੀਂ ਬੁਲਾਇਆ।
ਕਦੇ ਮਾੜਾ ਮੋਟਾ ਉਹਨੂੰ ਸੇਵੀਆਂ ਦਾ ਭੋਰਾ ਕਰਕੇ ਦਿਆ ਬੁੜੇ ਨੂੰ, ਬੱਚੇ ਬੰਦੇ ਨੂੰ ਹੈ।
ਦਿੱਤੀਆਂ ਸੀ ਸੇਮੀਆਂ ਵੀ,
ਤੈਂ ਤਾਂ ਮੇਰੇ ਸਾਲੇ ਦੀ ਆਪ ਹੀ ਨਰਕ ਜਾਣਾ, ਮੈਨੂੰ ਵੀ ਨਰਕ ਚ ਤੋਰੇਂਗੀ। ਨਾ ਤੂੰ ਆਪ ਵਰਤੀਆਂ ਬਾਪੂ ਨਾਲ, ਨਾ ਮੈਨੂੰ ਲਵੇ ਲੱਗਣ ਦਿੰਦੀ ਐ।
ਮੇਰੀ ਤਾਂ ਸੁਣਦਾ ਹੀ ਨਹੀਂ। ਇੱਕ ਵਾਰੀ ਸੇਵੀਆਂ ਬਣਾ ਕੇ ਦਿੱਤੀਆਂ ਬਾਪੂ ਨੂੰ, ਉਹ ਰਾਜਗੁੰਡੀ ਨੇ ਸਿੱਟੀਆਂ। ਇੱਕ ਵਾਰੀ ਦਲੀਆ ਬਣਾ ਕੇ ਦਿੱਤਾ, ਉਹ ਰਾਜਗੁੰਡੀ ਨੇ ਸਿੱਟਿਆ। ਤੂੰ ਦੇਖ, ਉਹ ਤਾਂ ਮੇਰੇ ਹੱਥਾਂ ਦੀ ਬਾਪੂ ਨੂੰ ਚੀਜ਼ੇ ਨਹੀਂ ਖਾਣ ਦਿੰਦੀ।
ਕੋਈ ਨਾ ਕੋਈ ਨਾ ਕੋਈ ਨਾ, ਤੇਲ ਦੇਖ ਤੇਲ ਦੀ ਧਾਰ ਦੇਖ ਕੇ ਕਹਿੰਦੇ ਤੇਰੇ ਵਾਲ ਕਿੱਡੇ ਕਿੱਡੇ ਕਹਿੰਦੇ ਤੇਰੇ ਮੂਹਰੀ ਆ ਗਏ ਹੈ। ਅੱਜ ਹੁਣ ਹੋ ਜੂ ਵਿਚਾਰਾ ਪੂਰਾ ਉਹ ਮਸਾ, ਮੈਨੂੰ ਲੱਗਦਾ ਵੀ ਆ ਸਿਆਲ ਜਿਹਾ ਤਾਂ ਕੱਟਣੀ ਨਹੀਂ ਹੈਗਾ। ਫਿਰ ਤੈਨੂੰ ਮੈਂ ਜਦੋਂ ਬੈਣ ਪਾਵੇਂਗੀ ਨਾ, ਫਿਰ ਤੇਰੇ ਜੁੱਤੀ ਮੈਂ ਫਿਰ ਉੱਥੇ
ਨਾ ਮੇਰੇ ਕਾਹਨੂੰ ਜੁੱਤੀ ਫੇਰੂੰਗਾ? ਤੂੰ ਆਈ ਮਲਾਈ ਸਾਰੀ ਸਰਜੀਤ ਤੇ, ਆਈ ਮਲਾਈ ਸਾਰੀ ਸਰਜੀਤ ਤੇ ਹੈ। ਜੇ ਬੁੜਾ ਮਰੂਗਾ ਤਾਂ ਤਾਂ ਵੀ ਜੁੱਤੀ ਮੇਰੇ ਦੁਆਲੇ। ਹੁਣ ਉਮਰ ਹੋਈ ਪਚਾਨਵੇਂ ਸਾਲ ਦੀ ਬੁੜੇ ਦੀ, ਤਾਂ ਮਰਨਾ ਨਹੀਂ ਤਾਂ ਉਹਨੇ ਹੋਰ ਕੀ ਕਰਨਾ? ਇੱਥੇ ਐਡੇ ਐਡੇ ਜਵਾਨ ਜਾਈ ਜਾਂਦੇ ਆ, ਫਿਰ ਤਾਂ ਉਹ ਹੱਡੀਆਂ ਗੋਡੇ ਰਗੜਦਾ ਫਿਰਦਾ। ਮੈਂ ਤਾਂ ਕਹਿੰਦੀ ਜਿਹੜੇ ਜਵਾਨ ਜਾਂਦੇ ਆ, ਵਿਚਾਰਾ ਇਹ ਬੁੜਾ ਮਰ ਜਾਵੇ ਜਿਹੜਾ ਉੱਪਰੇ ਹੱਗਦਾ ਮੂਦਦਾ ਹੈ।
ਦਾ ਫਟੇ ਨੂੰ ਤੇਰੇ
ਸਾਡਾ ਕਿਤੇ ਸੇਵਾ ਕਰਨ ਨੂੰ ਦਿਲ ਨਹੀਂ ਕਰਦਾ ਉਹਦਾ, ਬਥੇਰੀ ਰੂਹ ਕਰਦੀ ਆ। ਮੈਂ ਮੈਨੂੰ ਵਿਆਹ ਕੇ ਲਿਆਇਆ ਸੀ, ਇਕਵੰਜਾ ਬੰਦੇ ਲੈ ਕੇ ਗਿਆ ਸੀ। ਹੁਣ ਰਾਜਗੁੰਡੀ ਮੈਨੂੰ ਨਹੀਂ ਬਣ ਦਿੰਦੀ ਆਪਣੇ ਘਰ, ਤਾਂ ਮੈਂ ਕੀ ਕਰਾਂ?
ਤੇਰੇ ਲੱਛਣ ਹੀ ਨਹੀਂ ਮਰਨ ਦਿੰਦੀ, ਬਣਾ ਕੇ ਰੱਖੇ ਮੇਰੇ ਸਾਲੇ ਦੀਏ।
ਮੇਰੇ ਤੋਂ ਤਾਂ ਨਹੀਂ ਬਣਦੀ ਨਾ ਜੇਠ ਨਾ ਨਾ ਜਠਾਣੀ ਨਾ। ਤੂੰ ਬਥੇਰੀ ਬਣਾਉਣਾ ਰਾਜਗੁੰਡੀ ਨਾ, ਤੂੰ ਬਣ ਜਾ ਕਰ। ਤੂੰ ਲੈ ਆਇਆ ਖਬਰ, ਲੈ ਆਇਆ ਖਰ ਬੁੜੇ ਦੀ ਖਬਰ ਫਿਰ।
ਚੰਗਾ ਭਾਈ, ਤੇਰੀ ਤਾਂ ਤੇਰੀ ਤਾਂ ਨਿਰਾਲੇ ਬਾਬੇ ਨਾਲ ਬਣਦੀ ਆ, ਤੇਰੀ ਸਾਡੇ ਖਾਨਦਾਨ ਨਾਲ ਕਿੱਥੇ ਬਣਦੀ ਐ?
ਹਾਂ, ਜਿਹੜਾ ਮੈਨੂੰ ਢੋਈ ਦਿੰਦਾ ਮੈਂ ਤਾਂ ਉਹਦੇ ਬਣੂੰਗੀ।
ਹੈ ਤੈਨੂੰ ਬਹੁਤ ਕੁਝ ਦਿੰਦਾ ਹੋ, ਤੈਨੂੰ ਤਾਂ ਪਿੰਨੀ 'ਚ ਵੀ ਦਿੰਦਾ ਹੋਊਗਾ ਜਾਂ ਲੱਡੂ ਜਾਂ ਜਿਹੜਾ ਦਿੰਦੇ ਹੁੰਦੇ ਨੇ ਹੈ। ਖਾਦਾ ਖਾਦਾ ਨਹੀਂ ਕਦੇ ਲੱਡੂ ਜਿਹੜਾ ਦਿੰਦਾ ਤੈਨੂੰ?
ਦਿੰਦਾ ਲੱਡੂ ਨਾ, ਮੈਂ ਤਾਂ ਖਾਦਾ ਨਹੀਂ।
ਕਿਆ ਮੈਂ ਸੁਣਿਆ ਕਹਿੰਦੇ ਵੀ ਕਰਾਮਾਤ ਬਹੁਤ ਆ, ਸ਼ਕਤੀ ਬਹੁਤ ਆ ਲੱਡੂ ਦੀ, ਕਹਿੰਦੇ ਵੀ ਲੱਡੂ ਦਾ ਖਾ ਕੇ ਬੰਦਾ ਉਹਦੀ ਬਸ ਹੋ ਜਾਂਦਾ।
ਬਥੇਰੀ ਸ਼ਕਤੀ ਆ, ਇਹ ਤਾਂ ਲੋਕਾਂ ਕੰਜਰਾਂ ਨੇ ਗੁੰਡਿਆਂ ਨੇ ਭੰਨਿਆ ਆ।
ਹੂੰ ਜੇ ਸ਼ਕਤੀ ਹੈ ਫਿਰ ਬਾਹਰ ਨਿਕਲ ਕੇ ਦਿਖਾਵੇ ਹੈ। ਫਿਰ ਪੁਲਿਸ ਪੁਲਿਸ ਤੋਂ ਡਰਦਾ ਕਿਉਂ ਫਿਰਦਾ?
ਜੇ ਸ਼ਕਤੀਆਂ ਨਿਰਾਲੇ ਨਿਰਾਲੇ ਬਾਬੇ ਨੇ ਸ਼ਕਤੀਆਂ ਦਿਖਾਤੀਆਂ ਨਾ, ਦਿਖਾਤੀਆਂ ਨਿਰਾਲੇ ਬਾਬੇ ਨੇ ਸ਼ਕਤੀਆਂ, ਦੁਨੀਆ ਇੱਧਰ ਦੀ ਉੱਧਰ ਐ ਹੋ ਜਾਣੀ ਐ ਦੁਨੀਆ।
ਲਾਗੇ ਛਾਪੇ ਪੈਣਾ ਕਫਾ ਐ ਐ
ਤੇਰੇ ਵਰਗੇ ਵੇ ਬਹਿ ਬਹਿ ਕੇ ਨਿਕਲਣਗੇ ਇੱਥੋਂ ਵੇ ਮੈਨੂੰ ਵੀ ਨਿਰਾਲੇ ਦੇ ਲੜ ਲਾ ਲਾ।
ਐ
ਨਿਰਾਲਾ ਕਿਤੇ ਉਰੇ ਨਹੀਂ, ਪਹਿਲੇ ਦੱਸਤਾ ਸੀ ਨਿਰਾਲੇ ਬਾਬੇ ਨੇ, ਪਹਿਲੇ ਦੱਸਤਾ ਸੀ ਵੇ ਭਾਈ ਮੇਰੀ ਬਦਨਾਮੀ ਕਰਨੀ ਆ ਲੋਕਾਂ ਨੇ, ਸਰਕਾਰਾਂ ਨੇ, ਏਜੰਸੀਆਂ ਨੇ ਬੰਦੇ ਮਗਰ ਲਾ ਰੱਖੇ ਨੇ ਨਿਰਾਲੇ ਬਾਬੇ ਦੇ।
ਇਹ ਤਾਂ ਭੈਣ ਨਹੀਂ ਗੜਦੇ ਮਲੰਗ ਦੀ। ਇੱਕ ਮੇਰੀ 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 ਗੱਲ ਸੁਣਨੀ, ਮੇਰੀ ਗੱਲ ਸੁਣ। ਫਿਰ ਕਹੇਗੀ ਬੋਲਦਾ ਪੂਰਾ ਬੋਲਦਾ, ਚਮਚਾ ਚਮਚਾ ਲਾ ਕੇ ਬੋਲਦਾ। ਤੈਨੂੰ ਨਿਰਾਲੇ ਬਾਬੇ ਦੇ ਸਾਰੇ ਖਾਨਦਾਨ ਬਾਰੇ ਪਤਾ ਹੈ ਹਨਾ, ਵੀ ਕੌਣ ਕੀ ਹੈ ਕੌਣ ਕੀ ਹੈ। ਜਿਹੜੇ ਨੇ ਕੁਰਬਾਨੀਆਂ ਦੇਤੀਆਂ ਗੁਰੂਆਂ ਨੇ, ਇਹਨਾਂ ਦੇ ਕਿਤੇ ਖਾਨਦਾਨ ਬਾਰੇ ਪਤਾ ਕਰਿਆ?
ਪਤਾ ਨਮਸਕਾਰ ਕਰੀ ਦੀ ਜਦੋਂ ਗੁਰਦੁਆਰੇ ਦੇ ਅੱਗੇ ਲੰਘੀ ਦਾ,
ਨਮਸਕਾਰ ਕਰਨ ਜਾਣਦੇ, ਖਾਨਦਾਨ ਬਾਰੇ ਤਾਂ ਨਹੀਂ ਪਤਾ ਹੈਗਾ ਵੀ ਜਵਾਕ ਕਿਹੜੇ ਕਿਹੜੇ ਕਿੰਨੇ ਕਿੰਨੇ ਸਾਲ ਦੇ ਜਿਹਨੇ ਕੁਰਬਾਨੀਆਂ ਦੇਤੀਆਂ ਹੈ।
ਪਤਾ ਮੈਨੂੰ। ਹੁਣ ਤੀਹ ਸਾਲ ਹੋ ਗਏ ਨਿਰਾਲੇ ਬਾਬੇ ਦੇ ਲੜ ਲੱਗੀ ਨੂੰ। ਹੁਣ ਤੂੰ ਮੈਨੂੰ ਐ ਨਾ ਕਹਿ, ਜੋ ਨਿਰਾਲਾ ਬਾਬਾ ਨਾ ਸਾਡੇ ਵਾਸਤੇ, ਉਹਦੇ ਵਿੱਚ ਇੰਨੀ ਸ਼ਕਤੀ ਆ, ਹੋ ਤੂੰ ਕੀ ਰੀਸ ਕਰ ਲੈਣੀ ਆ?
ਜੇ ਸ਼ਕਤੀ ਹੈ ਫਿਰ ਨਿਕਲ ਕੇ ਦਿਖਾਵੇ ਹੁਣ ਪੁਲਿਸ ਦੇ ਚੱਕਰ ਚੋਂ ਨਿਕਲਦਾ ਨਹੀਂ ਹੋਣਾ।
ਨਿਕਲੂਗਾ ਜਿੱਦਣ ਕਰਾਮਾਤ ਆਪਣੀ ਦਿਖਾਤੀ, ਫਿਰ ਦੇਖੀ ਗੋਡਿਆਂ 'ਚ ਸਿਰ ਦੇ ਕੇ ਰੋਂਦਾ ਤੂੰ ਵੀ।
ਚੰਗਾ ਐ ਦੱਸਣੀ, ਇਹ ਜਿਹੜਾ ਪਿੰਨੀ ਜੀ ਦਿੰਦਾ ਹੁੰਦਾ ਇਹ ਇਹ ਫਿਰ ਤੈਂ ਤਾਂ ਲੈਤੀ ਕਦੇ ਪਿੰਨੀ ਜੀ ਤੋਂ?
ਮੈਂ ਨਹੀਂ ਲਈ, ਉਹ ਚਾਲੀ ਸਾਲ ਤੋਂ ਥੱਲੇ ਥੱਲੇ ਬੁੜੀਆਂ ਨੂੰ ਦਿੰਦਾ, ਜਿਹੜੀਆਂ ਉਹ ਆ ਥੋੜੀਆਂ ਭਾਰੀਆਂ ਨਹੀਂ ਹੈਗੀਆਂ ਜਿਹੜੀਆਂ।
ਅੱਛਾ, ਮੈਂ ਪਹਿਲਾਂ ਤਾਂ ਲਈ ਹੋਣੀ, ਕੁਮਾਰੀ ਹੁੰਦੇ ਨੇ ਕਦੇ ਨਾ ਕਦੇ ਪਿੰਨੀ ਜੀ ਤਾਂ, ਜਿਹੜੀ ਇੰਨਾ ਮੋਹ ਕਰਦੀ ਉਹਦਾ,
ਨਾ ਉਦੋਂ ਅਕਲ ਨਹੀਂ ਸੀ ਮੈਨੂੰ, ਉਦੋਂ ਗੁਰੂ ਦੀ ਸਮਝ ਨਹੀਂ ਸੀ। ਹੁਣ ਸਮਝ ਆਈ ਨਿਰਾਲੇ ਬਾਬੇ ਦੀ।
ਹੁਣ ਦਿੰਦਾ ਨਹੀਂ ਉਹ।
ਹੁਣ ਨਹੀਂ ਉਹ ਪਿੰਨੀ ਪ੍ਰਸ਼ਾਦ ਦਿੰਦਾ, ਉਹ ਚਾਲੀ ਸਾਲ ਤੋਂ ਥੱਲੇ ਥੱਲੇ ਬੁੜੀਆਂ ਨੂੰ ਦਿੰਦਾ।
ਫਿਰ ਤੇਰੇ ਨਾਲ ਤਾਂ ਜੱਗੋ ਤੇਰਵੀਂ ਹੋ ਗਈ ਮੈਨੂੰ ਲੱਗਦਾ ਹੈ। ਨਾ ਤੈਨੂੰ ਜਵਾਨੀ 'ਚ ਪਿੰਨੀ ਮਿਲੀ, ਨਾ ਤੈਨੂੰ ਹੁਣ ਮਿਲੇ ਹੈ। ਹੋ
ਕੋਈ ਨਹੀਂ, ਸਾਨੂੰ ਉਹਦੇ ਲੜ ਲਾਇਆ ਆ,
ਤੁਸੀਂ ਮੇਰੇ ਸਾਲ ਦੀਆਂ, ਤੁਹਾਡਾ ਤਾਂ ਉਹ ਹੋਇਆ ਪਿਆ ਕੰਮ, ਨਾ ਘਰ ਦੀਆਂ ਨਾ ਘਾਟ ਦੀਆਂ, ਨਾ ਤੁਹਾਡੀ ਬੰਦਿਆਂ ਨਾ ਬਣੇ, ਨਾ ਤੁਹਾਨੂੰ ਗਾਂ ਉਹ ਪਿੰਨੀ ਦੇਵੇ।
ਕੋਈ ਗੱਲ ਨਹੀਂ।
ਹੂੰ
ਜਦੋਂ ਸਾਨੂੰ ਪਿੰਨੀ ਪ੍ਰਸ਼ਾਦ ਮਿਲਣਾ ਉਦੋਂ ਦੇਖੀ ਤੂੰ, ਸਾਡੇ ਤਾਂ ਸਵਰਗਾਂ 'ਚ ਵਾਸੇ ਹੋਣੇ ਆ, ਸਵਰਗਾਂ 'ਚ। ਨਿਰਾਲਾ ਬਾਬਾ ਆਪ ਲੈਣ ਆਉਂਦਾ ਜਦੋਂ ਬੰਦਾ ਆਖਰੀ ਸਾਹਾਂ ਤੇ ਹੁੰਦਾ।
ਅੱਛਾ
ਹਾਂ, ਮੰਜੇ ਦੇ ਕੋਲ ਆ ਕੇ ਖੜ ਜਾਂਦਾ, ਕਹਿੰਦਾ ਚੱਲ ਸਰਜੀਤ ਕੌਰੇ ਤੇਰਾ ਨੰਬਰ ਆ।
ਅੱਛਾ
ਮੈਂ ਤਾਂ ਮਰਨ ਤੋਂ ਡੇਢ ਮਹੀਨਾ ਪਹਿਲਾਂ ਦੱਸ ਦੇਣਾ ਵੀ ਮੈਂ ਹੁਣ ਚੱਲੀ ਆ ਨਿਰਾਲੇ ਬਾਬੇ ਕੋਲ ਆਖਰੀ ਸਾਹਾਂ ਤੇ।
ਹੂੰ ਹੂੰ
ਫੇਰ ਮੈਨੂੰ ਡੂਢ ਮਹੀਨਾ ਰੋ ਲਈ ਜਿਹੜਾ ਰੋਣਾ, ਕਹੂਗਾ ਵੀ ਸਰਜੀਤ ਕੌਰ ਤੇਰੇ ਤੋਂ ਬਿਨਾਂ ਮੇਰਾ ਕੀ ਆ, ਤੂੰ ਨਾ ਮਰ। ਡੂਢ ਮਹੀਨਾ ਪਹਿਲਾਂ ਤੈਨੂੰ ਦੱਸੂਗੀ ਵੀ ਮੈਂ ਚੱਲੀ ਆ ਨਿਰਾਲੇ ਬਾਬੇ ਕੋਲ, ਮੇਰੇ ਵਾਸਤੇ ਪ੍ਰਾਣ ਪੂਰੇ ਹੋਣ ਵਾਲੇ ਆ।
ਇਹ ਇੱਕ ਉਹ ਕਹਿੰਦੇ ਨਹਾਉਣ ਨੂਣ ਜਾਂ ਉੱਥੇ ਨਹੀਂ ਜਾਂਦੀ ਤੂੰ ਨਹੀਂ।
ਹਾਂ ਲੈ ਸੱਚ ਆ ਤਾਂ ਯਾਦ ਕਰਾਤਾ। ਆ ਜਿਹੜੇ ਤੇਰੇ ਪੈਰਾਂ ਦੀ ਮਿੱਟੀ ਚੱਕੀ ਹੋਈ ਆ, ਮੈਂ ਤਾਂ ਕਹਿੰਦੀ ਆ ਨਛੱਤਰ ਨੇ ਤਾਂ ਅਸੀਂ ਜਾਣਾ ਹੀ ਜਾਣਾ ਆ। ਉਹ ਨਿਰਾਲੇ ਬਾਬੇ ਦਾ ਚੁਰਾਸੀ ਮਾ ਨਹਾਉਣਾ ਉੱਥੇ, ਚੁਰਾਸੀ ਲੱਖ ਜੂਨ ਕੱਟੀ ਜਾਊਗੀ, ਤੂੰ ਵੀ ਨਹਾ ਲਈ ਉੱਥੇ, ਤੇਰਾ ਵੀ ਨਹਾਉਣ ਕਰਾ ਦੂੰਗੀ।
ਹੂੰ ਆਹ ਭੈਣ ਦਾ ਯਾਰ, ਉੱਥੇ ਨਾਲੀ ਵਾਲਾ ਪਾਣੀ ਚ ਨਹਾਈ ਜਾਂਦੇ ਹੋ ਸਾਲੇ ਚ।
ਨਾਮਦਾਨ ਲੈਣਾ ਲਈ, ਨਾਮ ਨਾ ਨਾਮ ਸਿਮਰਨ ਲੈਣਾ ਲਈ ਨਿਰਾਲੇ ਬਾਬੇ ਤੋਂ, ਨਹੀਂ ਲੈਣਾ ਨਾ ਲਈ, ਤੈਨੂੰ ਦੇਣਾ ਵੀ ਨਹੀਂ ਪਾਪੀ ਰੂਹ ਨੂੰ।
ਆਪਾਂ ਜਮਾਂ ਨਹੀਂ ਜਾਂਦੇ,
ਬਸ ਤੈਨੂੰ ਤਾਂ ਇਹ ਆ ਵੀ ਚੱਲ ਨਹਾਉਣ ਕਾ ਹੋ ਜਾਵੇ ਤੇਰਾ, ਤੇਰੀ ਵੀ ਚੁਰਾਸੀ ਕੱਟੀ ਜਾਵੇ।
ਜਮਾਂ ਨਹੀਂ ਜਾਂਦੇ ਭਾਈ, ਇਹ ਤਾਂ ਗੁਸਲਖਾਨੇ ਚ ਹੀ ਨਹਾ ਲਾਂਗਾ ਆਪਦੇ ਚ। ਇਹੋ ਜਿਹੇ ਮਲੰਗ ਦੇ ਨਾਲੀ ਵਾਲੇ ਪਾਣੀ ਚ ਕਿਹੜਾ ਨਹਾਵੇ ਉੱਥੇ।
ਚੱਲ ਤੈਨੂੰ ਲਿਆ ਦੂੰਗੀ ਮੈਂ ਉੱਥੋਂ ਪਾਣੀ ਲਿਆ ਦੂੰਗਾ, ਉਹ ਪਾ ਕੇ ਵਿੱਚ।
ਮੈਂ ਮੇਰੇ ਸਾਲੇ ਦਾ ਬੂਥਾ ਕੁੱਟ ਦੂੰ ਜੇ।
ਗੁਸਲਖਾਨੇ ਦਾ ਪਾਣੀ ਆ ਲੈ ਕੇ ਆਈ ਉਰੇ।
ਦਰਅਸਲ ਤੇਰੇ ਕਰਮ ਆ ਜਿਹੜੇ ਉਹ ਮਾੜੇ ਆ। ਪਾਪੀ ਰੂਹਾਂ ਉਹ ਤਾਰਦਾ ਨਹੀਂ, ਉਹ ਤਾਂ ਤਾਰਨ ਨੂੰ ਫਿਰਦਾ, ਪਾਪੀ ਰੂਹਾਂ ਤਰਦੀਆਂ ਨਹੀਂ।
ਠੰਡੇ ਬਹੁਤ ਹੋ ਗਈ ਨੀ। ਹੈ।
ਤੁਹਾਡੇ ਕਰਮਾਂ 'ਚ ਪਾਪ ਹੈ।